ਭਾਰਤ ਦੇ ਯਾਤਰੀਗਣ ਕਿਰਪਾ ਕਰਕੇ ਧਿਆਨ ਦੇਣ। ਸੰਗਰੂਰ ਤੋਂ ਚੱਲੀ ਤਰੱਕੀ ਐਕਸਪ੍ਰੈਸ ਪੰਜਾਬ ਦੇ 13 ਸਟੇਸ਼ਨਾਂ ਤੋਂ ਹੁੰਦੀ ਹੋਈ ਸੰਸਦ ਤੱਕ ਪਹੁੰਚ ਗਈ ਹੈ। ਸਾਰੇ ਯਾਤਰੀ ਇੱਕ ਜ਼ਰੂਰੀ ਸੂਚਨਾ ਵੱਲ ਧਿਆਨ ਦੇਣ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਤਰੱਕੀ ਐਕਸਪ੍ਰੈਸ 70 ਸਾਲਾਂ ਦੀਆਂ ਅੜਚਨਾਂ ਨੂੰ ਦੂਰ ਕਰਦੇ ਹੋਏ ਇੱਥੇ ਤੱਕ ਪਹੁੰਚੀ ਹੈ। ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਤਰੱਕੀ ਐਕਸਪ੍ਰੈਸ ਦੇ ਹਰੇਕ ਡੱਬੇ ਵੱਲ ਖਾਸ ਧਿਆਨ ਦੇਣ, ਕਿਉਂਕਿ ਹਰ ਡੱਬੇ ਵਿੱਚ ਬੇਸ਼ੁਮਾਰ ਕੰਮ, ਲੋਕਪੱਖੀ ਯੋਜਨਾਵਾਂ ਤੇ ਵਿਕਾਸ ਕਾਰਜ ਕੁੱਟ-ਕੁੱਟ ਕੇ ਭਰੇ ਹੋਏ ਹਨ। ਹਰ ਘਰ ਪਹੁੰਚਾਇਆ ਮੁਫਤ ਰਾਸ਼ਨ, ਹਰੇਕ ਪਰਿਵਾਰ ਨੂੰ 600 ਯੂਨਿਟ ਮੁਫਤ ਬਿਜਲੀ, 90% ਘਰਾਂ ਦਾ ਬਿਜਲੀ ਬਿੱਲ ਜ਼ੀਰੋ, ਬਿਨਾਂ ਸਿਫਾਰਿਸ਼ ਤੇ ਬਿਨਾਂ ਕਿਸੇ ਰਿਸ਼ਵਤ ਦੇ ਨੌਜਵਾਨਾਂ ਨੂੰ ਦਿੱਤੀਆਂ 43,000 ਤੋਂ ਵੱਧ ਸਰਕਾਰੀ ਨੌਕਰੀਆਂ। ਹਰ ਪਿੰਡ ਤੇ ਸ਼ਹਿਰ 'ਚ ਬਣਾਏ ਆਮ ਆਦਮੀ ਕਲੀਨਿਕ, ਜਿੱਥੇ ਮਿਲਦੀਆਂ ਨੇ ਮੁਫਤ ਦਵਾਈਆਂ ਤੇ ਹੁੰਦਾ ਮੁਫਤ ਇਲਾਜ। ਧਰਤੀ ਹੇਠਲੇ ਪਾਣੀ ਨੂੰ ਬਚਾਉਂਦੇ ਹੋਏ ਹਰ ਖੇਤ ਤੱਕ ਪਹੁੰਚਾਇਆ ਨਹਿਰੀ ਪਾਣੀ। ਬੱਚਿਆਂ ਦਾ ਸੁਨਹਿਰੀ ਭਵਿੱਖ ਬਣਾਉਣ ਲਈ ਸੂਬੇ ਅੰਦਰ ਖੋਲ੍ਹੇ ਜਾ ਰਹੇ ਨੇ ਅਤੀ ਆਧੁਨਿਕ ਸਕੂਲ ਆਫ ਐਮੀਨੈਂਸ। ਸੂਬੇ ਅੰਦਰ ਬਿਜਲੀ ਦੀ ਕਿੱਲਤ ਨੂੰ ਦੂਰ ਕਰਨ ਲਈ ਪ੍ਰਾਈਵੇਟ ਥਰਮਲ ਨੂੰ ਖਰੀਦ ਕੇ ਕੀਤਾ ਲੋਕਾਂ ਨੂੰ ਸਮਰਪਿਤ। ਪੰਜਾਬੀਆਂ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਸੂਬੇ ਅੰਦਰ ਕੀਤਾ ਦੇਸ਼ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਦਾ ਗਠਨ। ਆਉਣ ਵਾਲੇ ਸਮੇਂ 'ਚ ਇਸ ਟ੍ਰੇਨ ਪਿੱਛੇ ਤਰੱਕੀ ਦੇ ਹੋਰ ਬਹੁਤ ਸਾਰੇ ਡੱਬੇ ਜੁੜਨ ਜਾ ਰਹੇ ਨੇ। ਕਾਮਯਾਬੀ ਦੇ ਨਵੇਂ ਸਫ਼ਰਾਂ ਲਈ ਤੁਸੀਂ ਵੀ ਇਸ ਟ੍ਰੇਨ ਨਾਲ ਜੁੜੇ ਰਹੋ।